ਤਾਂ ਫਿਰ ਉਹ ਇਕੱਲੇ ਜਾਣੇ ਕੀ ਦੇਖੀ ਜਾਂਦੇ? ਬਸ ਪੰਜ ਵਾਰੀ ਕਹਿ, ਪੰਜ ਵਾਰੀ ਕਹਦਾ, ਪੰਜ ਵਾਰੀ ਤਾਂ ਕਹਦਾ, ਤੁਹਾਡੀ ਤਾਂ ਹੁੰਦੀ ਨਹੀਂ। ਮਾਤਾ ਜਗਾਰੇ ਜੀ।
ਰਾਜ ਕਰੇਗਾ, ਰਾਜ ਕਰੇਗਾ। ਪੰਥ ਕੀ, ਪੰਥ ਕੀ। ਅਕਾਲ ਤਖਤ ਮਹਾਨ ਹੈ, ਅਕਾਲ ਤਖਤ ਮਹਾਨ ਹੈ। ਰਾਜ ਕਰੇਗਾ, ਰਾਜ ਕਰੇਗਾ। ਬੋਲੇ ਸੋ ਨਿਹਾਲ। ਪਰਸੂ ਹੈ ਸਿੰਘ, ਕਿਹੜੀ ਲੈਣੀ ਹੈ? ਤਾਂ ਆਹ ਲੈ ਲੈ, ਟੀਟੀ ਸੁਧਾਰ ਲੈਣਾ ਇਹ। ਮਾਤਰਾ ਬਾਬਾ ਕੀ ਬਣਾ ਲਈ ਲੱਗ ਜਾਂਦਾ ਕਰਨ।
ਤੁਸੀਂ ਵਿੱਚ ਨਾ ਆਓ ਜੀ, ਵਿੱਚ ਨਾ ਆਓ।
ਮੂਰੇ ਪਹੁੰਚਾ।
ਲਓ। ਦੂਜੇ ਬਾਰ ਲਓ। ਉਰੇ ਆ ਜਾਓ, ਇੱਧਰ ਆ ਜਾਓ। ਛੇਤੀ ਆ ਜਾ ਮੰਮੀ, ਛੇਤੀ ਆਓ ਤੇਰਾ ਲੇਟ ਹੋ ਗਏ।
ਗੱਜ ਕੇ ਜੈਕਾਰੇ ਵਜਾਵੇ, ਨਿਹਾਲ ਹੋ ਜਾਵੇ, ਸਿੰਘ ਜੀ ਦੇ ਨਾਮ ਦੀਪ ਸਿੰਘ ਜੀ ਦੇ ਚਰਨਾਂ ਨੂੰ ਭਾਵੇ।
ਗੱਜ ਕੇ ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਨੂੰ ਭਾਵੇ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਬੋਲੇ ਸੋ ਨਿਹਾਲ।
ਆ ਜਾ ਕੁੜੀਏ ਬਈ, ਤੂੰ ਆ ਜਾ ਉਰੇ ਆ ਜਾ।
ਆ ਜਾਓ ਬੱਚਾ, ਆ ਜਾਓ।
ਅਰੇ ਅਰੇ ਬਈ,
ਆ ਜਾ ਇੱਥੇ ਆ ਜਾ।
ਇਹਨਾਂ ਨੂੰ ਛੋਟਾ ਦਿਓ ਕੋਈ।
ਆ ਜਾਓ ਬਈ, ਆ ਜਾਓ ਸ਼ੇਰਾ, ਆ ਜਾਓ ਤੁਸੀਂ ਵੀ। ਆ ਲੈ ਲੈ ਲੈਣਾ।
ਮੀਰੀ ਪੀਰੀ ਦੇ ਸਿਧਾਂਤ ਮੁਤਾਬਕ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਜਿਹੜਾ ਇਹ ਸਾਨੂੰ ਗੱਤਕਾ ਤੇ ਸ਼ਸਤਰਾਂ ਦੀ ਸਿੱਖਿਆ ਦਿੱਤੀ ਤੇ ਸ਼ਸਤਰਧਾਰੀ ਹੋ ਕੇ ਵਿਚਰਨ ਦਾ ਸੰਦੇਸ਼ ਦਿੱਤਾ, ਉਸ ਦੇ ਮੁਤਾਬਕ ਗੁਰੂ ਕਲਗੀਧਰ ਪਾਤਸ਼ਾਹ ਦੇ ਮਿਸ਼ਨ ਪਾਤਸ਼ਾਹੀ ਤੇ ਬਾਦਸ਼ਾਹੀ ਨੂੰ ਕਾਇਮ ਕਰਨ ਵਾਸਤੇ ਅੱਜ ਸਾਡੀ ਕੌਮ ਵੱਲੋਂ ਜਿਹੜਾ ਇਹ ਦਿਵਸ ਹੈ ਗੱਤਕਾ, ਉਹ ਮਨਾਇਆ ਜਾ ਰਿਹਾ ਹੈ ਪੂਰੇ ਵਰਲਡ ਦੇ ਵਿੱਚ, ਤਾਂ ਕਿ ਸਾਡੀ ਕੌਮ ਦੇ ਵਿੱਚ ਜਿਹੜਾ ਉਹ ਮਤਲਬ ਸਪਿਰਿਟ ਭਰ ਕੇ ਗਏ ਆ ਪਾਤਸ਼ਾਹ, ਮੀਰੀ ਤੇ ਪੀਰੀ ਦੇ ਸਿਧਾਂਤ ਦੇ ਮੁਤਾਬਕ ਬਾਦਸ਼ਾਹੀ ਤੇ ਪਾਤਸ਼ਾਹੀ ਨੂੰ ਕਾਇਮ, ਦੁਨੀਆ ਨੂੰ ਧਾਰਮਿਕ ਤੌਰ ਤੇ ਅਗਵਾਈ ਦੇ ਰਹੇ ਹਨ। ਇਸੇ ਤਰ੍ਹਾਂ ਹੀ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਜਿੱਥੇ ਧਰਮ ਪੂਰੀ ਦੁਨੀਆ ਨੂੰ ਅਗਵਾਈ ਦੇ ਰਿਹਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਉੱਥੇ ਖਾਲਸੇ ਦਾ ਰਾਜ ਹੋਣਾ ਵੀ ਜ਼ਰੂਰੀ ਹੈ, ਕਿਉਂਕਿ ਧਰਮ ਨਾਲ ਰਾਜ ਚੱਲਦਾ ਹੈ, ਰਾਜ ਨਾਲ ਧਰਮ ਪ੍ਰਫੁੱਲਤ ਹੁੰਦਾ ਹੈ। ਇਸ ਕਰਕੇ ਖਾਲਸਾ ਆਪਦੇ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਆਪਣੀ ਪਾਤਸ਼ਾਹੀ ਤੇ ਬਾਦਸ਼ਾਹੀ ਨੂੰ ਦੁਨੀਆ ਦੇ ਉੱਤੇ ਕਾਇਮ ਕਰਨ ਵਾਸਤੇ ਫਤਿਹ ਦਾ ਜੈਕਾਰਾ ਗਜਾ ਕੇ ਚੱਲਿਆ ਹੋਇਆ ਹੈ ਅਤੇ ਚੱਲਦਾ ਰਹੇਗਾ। ਕੌਮ ਸਦਾ ਚੜ੍ਹਦੀ ਕਲਾ ਤੇ ਚੜ੍ਹਦੀ ਕਲਾ ਵਿੱਚ ਰਹੇਗੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਤੋਂ ਪਹਿਲਾਂ ਸਾਰਿਆਂ ਨੂੰ ਅੱਜ ਗੱਤਕਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਅਕਾਲ ਤਖਤ ਦੇ ਅਨੁਸਾਰ ਜੋ ਯੋਗਾ ਦਿਵਸ ਅੱਜ ਹੈਗਾ ਹੈ, ਸਿੱਖਾਂ ਦਾ ਗੱਤਕਾ ਦਿਵਸ ਹੁੰਦਾ ਹੈ, ਕਿਉਂਕਿ ਦੋਨੋਂ ਹੀ ਤੰਦਰੁਸਤੀ ਵਾਸਤੇ ਨੇ, ਚੜ੍ਹਦੀ ਕਲਾ ਵਾਸਤੇ ਨੇ। ਸੋ ਅੱਜ ਸਾਰੇ ਵਿਸ਼ਵ ਦੇ ਵਿੱਚ ਸਿੱਖ ਕੌਮ ਵੱਲੋਂ ਗੱਤਕਾ ਦਿਵਸ ਮਨਾਇਆ ਜਾ ਰਿਹਾ ਹੈ। ਬੁਢਲਾਡਾ ਦੇ ਬਾਬਾ ਦੀਪ ਸਿੰਘ ਗੱਤਕਾ ਅਖਾੜਾ ਵੱਲੋਂ ਵੀ ਅੱਜ ਇੱਥੇ ਸਮੂਹ ਸੰਸਥਾਵਾਂ ਦੇ ਸਹਿਯੋਗ ਦੇ ਨਾਲ।
ਇੱਕ ਮਿੰਟ ਜੀ। ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਅੱਜ ਦੇ ਗੱਤਕਾ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਣ। ਇਹ ਸਿਧਾਂਤ ਸਾਨੂੰ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦਿੱਤਾ ਤੇ ਉਸ ਦੀ ਪਰੰਪਰਾ ਨੂੰ ਅਸੀਂ ਅੱਗੇ ਤੋਰਦੇ ਹੋਏ ਇਸ ਤਰ੍ਹਾਂ ਅੱਜ ਗੱਤਕਾ ਦਿਵਸ ਮਨਾਇਆ ਹੈ। ਸੋ ਸਮੂਹ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।